4 ਕਿਲੋ ਹੈਰੋਇਨ ਬਰਾਮਦ। ‘ਬਾਜ਼ ਅੱਖ’ ਸਿਸਟਮ ਨੇ ਤਰਨ ਤਾਰਨ ’ਚ ਡਰੋਨ ਕੀਤਾ ਬੇਅਸਰ।
ਜੀ, ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨ ਤੇ ਇੱਕ ਏਡੀਐਸ ਸਿਸਟਮ ਤਰਨ ਤਾਰਨ 'ਚ ਬਾਰਡਰ ਏਰੀਆ 'ਚ ਤੈਨਾਤ ਕੀਤਾ ਗਿਆ ਹੈਗਾ ਤੇ ਏਡੀਐਸ ਸਿਸਟਮ ਦੇ ਨਾਲ ਹੀ ਸਾਡੀ 25 ਐਂਟੀ ਡਰੋਨ ਪੈਟਰੋਲਿੰਗ ਪਾਰਟੀਆਂ ਤੈਨਾਤ ਕੀਤੀ ਗਈ ਹੈਗੀ, ਸੋ that ਅਸੀਂ ਡਰੱਗਸ ਤੇ ਆਰਮਸ ਦੀ ਜਿਹੜੀ ਅਕਰੋਸ ਬਾਰਡਰ ਸਮਗਲਿੰਗ ਹੈਗੀ, ਉਹਨੂੰ ਕਰਬ ਕਰ ਸਕੀਏ, ਉਹਨੂੰ ਕੰਟਰੋਲ ਕਰ ਸਕੀਏ, ਉਹਨੂੰ ਖਤਮ ਕਰ ਸਕੀਏ। ਇਸੇ ਲੜੀ ਵਿੱਚ ਬੜੀ ਸਫਲਤਾ ਸਾਡੀ ਟੀਮ ਨੂੰ ਉਦੋਂ ਮਿਲੀ ਜਦੋਂ ਸਾਡੀ ਟੀਮ ਨੇ ਵਲਟੋਹਾ ਪੁਲਿਸ ਸਟੇਸ਼ਨ 'ਚ ਇੱਕ ਲਗਭਗ 4 ਕਿਲੋ ਡਰੱਗਸ ਦੀ ਰਿਕਵਰੀ, ਹੈਰੋਇਨ ਦੀ ਰਿਕਵਰੀ ਤੇ ਇੱਕ ਡਰੋਨ, ਕੁਆਡਕਾਪਟਰ ਡਰੋਨ ਰਿਕਵਰ ਕੀਤਾ ਹੈਗਾ। ਔਰ ਇਸ ਸਫਲਤਾ ਦੇ ਪਿੱਛੇ ਜਿਹੜਾ ਪੰਜਾਬ ਸਰਕਾਰ ਵੱਲੋਂ ਏਡੀਐਸ ਸਿਸਟਮ ਡਿਪਲੋਏ ਕੀਤਾ ਗਿਆ ਹੈਗਾ, ਉਹਦਾ ਬੜਾ ਯੋਗਦਾਨ ਹੈਗਾ ਤੇ ਏਡੀਐਸ ਸਿਸਟਮ ਨੇ ਬੜਾ ਇਫੈਕਟਿਵਲੀ ਇਹਨੂੰ ਟਰੈਕ ਡਾਊਨ ਕੀਤਾ ਤੇ ਸਾਡੀ ਟੀਮ ਨੇ ਸਪੋਟ ਤੇ ਪਹੁੰਚ ਕੇ, ਜਿਹੜੀ ਐਂਟੀ ਡਰੋਨ ਪੈਟਰੋਲਿੰਗ ਪਾਰਟੀ ਹੈਗੀ ਉਹਨਾਂ ਨੇ, ਨਾਲ ਬੀਐਸਐਫ ਦੀ ਟੀਮ ਨੇ ਇੱਕ ਸਾਂਝੇ ਆਪਰੇਸ਼ਨ ਦੇ ਤੌਰ ਤੇ ਸਰਚ ਕਰਕੇ ਇਸ ਡਰੱਗਸ ਦੀ ਬੜੀ ਖੇਪ ਨੂੰ ਰਿਕਵਰ ਕੀਤਾ ਹੈਗਾ। ਤੇ ਇਸੀ ਤਰੀਕੇ ਨਾਲ ਸਾਡੀ ਟੀਮ, ਤਰਨ ਤਾਰਨ ਪੁਲਿਸ ਦੀ ਟੀਮ, ਡਰੱਗਸ ਦੇ ਖਿਲਾਫ ਜਿਹੜੀ ਅਕਰੋਸ ਬਾਰਡਰ ਸਮਗਲਿੰਗ ਹੋ ਰਹੀ ਹੈਗੀ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਦੇ ਜਿਹੜੇ ਮਨਸੂਬੇ ਹੈਗੇ, ਉਹਨਾਂ ਨੂੰ ਖਤਮ ਕਰਨ ਵਾਸਤੇ, ਉਹਨਾਂ ਨੂੰ ਰੋਕਣ ਵਾਸਤੇ ਰਾਤ ਦਿਨ ਕੰਮ ਕਰਦੀ ਰਹੇਗੀ। ਜੈ ਹਿੰਦ।